ਚੱਕ ਲੈਂਦੇ ਬਾਈ ਖੁੱਡੇ 'ਚ ਤਿਆਰ ਕਰਨ ਵਾਸਤੇ। ਜਦੋਂ ਚੱਕ ਕੇ ਆਪਾਂ ਜਾਲ 'ਚ ਪਾਉਣੇ ਆ ਬਾਈ, ਕਬੂਤਰ ਆਟੋਮੈਟਿਕ ਹੀ ਰੁਕ ਜਾਂਦਾ ਹਨਾ, ਉਹ ਖੁਰਾਕ ਨਹੀਂ ਤੋਰਦਾ, ਪਾਣੀ ਨਹੀਂ। ਤੇ ਉਦੋਂ ਬਾਅਦ ਚਲੋ ਆਪਣੀ ਖੁਰਾਕ ਪਾ ਦਿਓ ਜਿੰਨੀ ਵੀ ਪਾਉਣੀ ਆਪਾਂ ਹਨਾ, ਜਿੰਨਾ ਕਬੂਤਰ ਦਾ ਬਿੱਤਾ ਹੈ। ਪਰ ਇੱਕ ਗੱਲ ਆ ਬਾਈ, ਜਦੋਂ ਕਬੂਤਰ ਸਾਂਭਣਾ ਉੱਤੇ ਤੁਸੀਂ ਕਣਕ ਨਹੀਂ ਪਾਉਣਾ। ਤੇ ਜਿੰਨੇ ਵੀ ਬਦਾਮਾਂ ਤੇ ਮੈਂ ਕਹਿਣਾ ਘੱਟੋ ਘੱਟ 5-6 ਬਦਾਮਾਂ ਤੇ ਕਬੂਤਰ ਸਾਂਭਿਆ ਹੋਣਾ ਚਾਹੀਦਾ ਬਾਈ। ਕਿਉਂ ਘਰੇ ਤਾਂ ਉਹ ਖਾਂਦਾ 15-17 ਗਾੜਾ ਵੀ ਲੱਗ ਜਾਂਦਾ, ਬਸ ਉਂਗਲਾਂ ਦੀਆਂ ਚਾਹੀਦੀਆਂ ਕੱਚ ਦੇ ਗਲਾਸ ਵਿੱਚ ਦੀ। ਜੀ ਮੇਰੇ ਸਾਰੇ YouTube channel ਦੇਖਣ ਵਾਲੇ ਮੇਰੇ ਸਾਰੇ ਭਰਾਵਾਂ ਨੂੰ, ਮੇਰੇ ਲਹਿੰਦੇ ਚੜ੍ਹਦੇ ਪੰਜਾਬ ਵਾਲੇ ਤੇ NRI ਭਰਾਵਾਂ ਨੂੰ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਸਭ ਦੇ ਘਰ ਪਰਿਵਾਰ ਤੰਦਰੁਸਤ ਤੇ ਚੜ੍ਹਦੀ ਕਲਾ 'ਚ ਹੋਣ। ਸੋ ਅੱਜ ਵਾਲੀ ਵੀਡੀਓ ਬਾਈ ਬਹੁਤ ਇੰਪੋਰਟੈਂਟ ਆ, ਕਿਉਂ ਕਈ ਭਰਾਵਾਂ ਦੇ ਮੈਨੂੰ ਕਮੈਂਟ ਵੀ ਆਏ ਸੀ, ਤੇ ਭਰਾ ਬਣ ਕੇ ਹੱਥ ਜੋੜ ਕੇ ਬੇਨਤੀ ਆ ਵੀ ਜੇ ਵੀਡੀਓ ਦੇਖਣੀ ਆ ਤਾਂ ਪੂਰੀ ਦੇਖਿਓ, ਠੀਕ ਆ। ਤੇ ਆਪਣਾ ਇੰਸਟਾਗ੍ਰਾਮ ਦੀ ID ਆ ਮਰ ਜਾਣਾ ਗਿੱਲ, ਠੀਕ ਆ, ਉਹਦੇ 'ਤੇ ਆਪਣੇ ਨਾਲ ਮੈਸੇਜ 'ਚ ਗੱਲ ਕਰ ਸਕਦੇ ਹੋ, ਠੀਕ ਆ। ਜੇ ਕਿਸੇ ਭਰਾ ਨੇ ਕਰਨੀ ਹੋਵੇ ਜਾਂ ਕਬੂਤਰਾਂ ਬਾਰੇ ਜਾਂ ਕਬੂਤਰ ਲੈਣੇ ਹੋਣ ਜਾਂ ਕੋਈ ਵੀ ਗੱਲਬਾਤ ਆ ਨਾ, ਆਪਾਂ ਨੂੰ ਇੰਸਟਾਗ੍ਰਾਮ 'ਤੇ ਕਰ ਸਕਦੇ ਹੋ ਬਾਈ। ਨੰਬਰ ਆਪਣਾ ਬੰਦ ਪਿਆ, ਠੀਕ ਆ, ਉਹ ਫੋਨ ਖਰਾਬ ਹੋ ਗਿਆ ਸੀ, ਠੀਕ ਆ, ਇਹ ਇਕੱਲਾ ਚੈਨਲ ਵਾਲਾ ਫੋਨ ਹੈ, ਤਾਂ ਕਰਕੇ ਬਾਈ ਨੰਬਰ ਕਿਸੇ ਨੂੰ ਦੇ ਨਹੀਂ ਸਕਦੇ। ਸੋ ਭਰਾ ਬਣ ਕੇ ਜੇ ਕਿਸੇ ਨੇ ਗੱਲ ਕਰਨੀ ਵੀ ਆ ਤਾਂ ਇੰਸਟਾਗ੍ਰਾਮ 'ਤੇ ਕਰ ਸਕਦੇ ਹੋ। ਸੋ ਬਾਈ ਅੱਜ ਆਜੋ ਆਪਾਂ ਗੱਲਬਾਤ ਕਰਦੇ ਹਾਂ। ਪਹਿਲਾਂ ਆਪਾਂ ਬਦਾਮਾਂ ਵਾਲੀ ਵੀਡੀਓ ਪਾਈ ਸੀ, ਹੁਣ ਪਾਉਣੇ ਆਪਾਂ ਆਲੂ ਬੁਖਾਰੇ ਵਾਲੀ, ਠੀਕ ਆ, ਤੇ ਸਹੀ ਖੇਡ ਬਦਾਮਾਂ ਦੀ ਹਨਾ। ਆਪਾਂ ਕੀ ਆ ਵੀ ਬਾਜੀ ਵਾਲਾ ਜਿਹੜਾ ਕਬੂਤਰ ਹੁੰਦਾ ਉਹਨੂੰ ਆਪਾਂ ਸਾਂਭਣ ਲੱਗ ਜਾਂਦੇ ਜਿੱਦੇ ਗੇੜਿਆਂ ਤੋਂ ਆ ਗਿਆ, ਗੇੜਿਆਂ ਤੋਂ ਆਇਆ, ਠੀਕ ਆ, ਆਪਾਂ ਬਿਠਾ ਲਿਆ, ਬਿਠਾ ਕੇ ਉਹਨੂੰ 15-20 ਮਿੰਟ ਅੱਧਾ ਘੰਟਾ ਰੈਸਟ ਦਿੱਤੀ। ਜਦੋਂ ਪਤਾ ਲੱਗ ਗਿਆ ਆਪਾਂ ਨੂੰ, ਇੱਕ ਸਾਰਿਆਂ ਨਾਲੋਂ ਵੱਡੀ ਗੱਲ ਬਈ ਗੇੜਿਆਂ ਵਾਲੇ ਦਿਨ ਕਬੂਤਰ ਜ਼ਿਆਦਾ ਨਹੀਂ ਉੱਡਣਾ ਚਾਹੀਦਾ, ਠੀਕ ਆ। 11-12 ਵਜੇ ਤੱਕ ਜਿਹੜਾ ਕਬੂਤਰ ਉੱਡ ਕੇ ਬਹਿ ਜੇ ਉਹ ਸਾਰਿਆਂ ਨਾਲੋਂ ਬੈਸਟ ਹੁੰਦਾ। ਜੇ ਗੇੜਿਆਂ ਵਾਲੇ ਦਿਨ ਵੱਧ ਜ਼ੋਰ ਲਾ ਜੇ ਬਾਈ, ਠੀਕ ਆ, ਉਹਦਾ ਵੀ ਦੱਸਾਂਗੇ, ਠੀਕ ਆ, ਪਰ ਉਹ ਕਬੂਤਰ ਛੇਤੀ ਛੇਤੀ ਸੈੱਟ ਨਹੀਂ ਹੁੰਦਾ ਬਾਜੀ ਵਾਸਤੇ ਆਪਣੇ ਤੋਂ, ਕਿਉਂ ਨਵੇਂ ਭਰਾ ਹੁੰਦੇ ਨੇ ਹਨਾ, ਤੇ ਉਹਨਾਂ ਤੋਂ ਸੈੱਟ ਨਹੀਂ ਹੁੰਦਾ ਕਬੂਤਰ, ਬਿਮਾਰੀ 'ਚ ਆ ਜਾਂਦਾ ਤੇ ਮੁੜ ਕੇ ਉਹ ਗੱਲ ਨਹੀਂ ਬਣਦੀ। ਤੇ ਕਬੂਤਰ ਘਰੇ ਤਾਂ 5, 5:30, 6 ਦਾ ਟਾਈਮ ਕਰਦਾ ਹੁੰਦਾ ਬਾਈ, ਬਾਹਰ 2-2:30 ਵਜੇ ਹੀ ਬਹਿ ਜਾਂਦਾ। ਇਹ ਬਹੁਤ ਡੂੰਘੇ ਕਾਰਨ ਨੇ, ਹੈ ਛੋਟੀਆਂ ਛੋਟੀਆਂ ਗੱਲਾਂ ਨੇ ਪਰ ਬਹੁਤ ਡੂੰਘੇ ਨੇ, ਠੀਕ ਹੈ। ਸੋ ਆਪਾਂ ਗੇੜਿਆਂ ਵਾਲੇ ਦਿਨ ਕਬੂਤਰ ਨੂੰ ਛਤਰੀ 'ਤੇ ਬਿਠਾ ਲਿਆ, ਬਿਠਾ ਕੇ ਆਪਾਂ ਬਈ ਜੇ ਜਾਲ 'ਚ, ਇੱਕ ਸਾਰਿਆਂ ਨਾਲੋਂ ਵੱਡੀ ਗੱਲ ਹੋਰ, ਕਈ ਭਰਾ ਕੀ ਕਰਦੇ ਆ, ਜਮਾਂ ਟਾਈਮ 'ਤੇ ਕਬੂਤਰ ਚੱਕ ਲੈਂਦੇ ਆ ਬਈ ਖੁੱਡੇ 'ਚ ਤਿਆਰ ਕਰਨ ਵਾਸਤੇ। ਜਦੋਂ ਚੱਕ ਕੇ ਆਪਾਂ ਜਾਲ 'ਚ ਪਾਉਣੇ ਆ ਬਾਈ, ਕਬੂਤਰ ਐਟੋਮੈਟਿਕ ਹੀ ਰੁਕ ਜਾਂਦਾ ਹਨਾ, ਉਹ ਖੁਰਾਕ ਨਹੀਂ ਤੋਰਦਾ, ਪਾਣੀ ਨਹੀਂ ਖਿੱਚਦਾ ਹਨਾ। ਆਪਾਂ ਕਹਿ ਦਿੰਦੇ ਯਾਰ ਵੀ ਕਬੂਤਰ ਨੇ ਖੁਰਾਕ ਨਹੀਂ ਤੋਰੀ, ਠੀਕ ਹੈ, ਫਿਰ ਆਪਾਂ ਨੂੰ ਖੁੱਡੇ 'ਚ ਛੱਡਣਾ ਪੈਂਦਾ। ਸੋ ਇਹਦੇ ਨਾਲੋਂ ਵਧੀਆ ਗੱਲ ਹੈ ਵੀ ਪਹਿਲਾਂ ਹੀ ਉਹ ਕਬੂਤਰ ਨੂੰ ਸੁਭਾਅ ਪਾਓ ਜਾਲ 'ਚ, ਜਿਹੜੇ ਜਿਹੜੇ ਆਪਾਂ ਪਤਾ ਵੀ ਆਪਾਂ ਨੇ ਹੁਣ ਆਹ ਕਬੂਤਰ ਬਾਜੀ ਵਾਸਤੇ ਕੱਢਣਾ, ਆਪਾਂ ਤਿਆਰ ਕਰੀ ਜਾਂਦੇ ਹਾਂ, ਠੀਕ ਆ, ਉਹ ਕਬੂਤਰ 'ਤੇ ਇੱਕ ਕਬੂਤਰ ਹੋਰ ਪਾ ਕੇ ਬਾਈ ਜਾਲ 'ਚ ਪਾ ਕੇ ਬਦਾਮ ਪਾਓ ਉਹਨੂੰ, ਠੀਕ ਆ, ਉੱਥੇ ਉਹਨੂੰ ਪਤਾ ਲੱਗ ਜੇ ਵੀ ਹਾਂ ਮੇਰੀ ਇਹ ਜਗ੍ਹਾ, ਠੀਕ ਆ। ਫਿਰ ਆਪਾਂ ਨੂੰ ਜਦੋਂ ਆਪਾਂ ਕਬੂਤਰ ਤਿਆਰ ਕਰਦੇ ਹਾਂ ਬਾਈ, ਉੱਥੇ ਆਪਾਂ ਨੂੰ ਕੋਈ ਵੀ ਰੁਕਾਵਟ ਨਹੀਂ ਆਉਂਦੀ, ਨਾ ਜਾਨਵਰ ਰੁਕੇ, ਨਾ ਪਾਣੀ ਰੋਕੇ, ਨਾ ਖੁਰਾਕ ਰੋਕੇ, ਵਧੀਆ ਖੁਰਾਕ ਖਿੱਚਦੇ ਨੇ, ਠੀਕ ਆ। ਸੋ ਭਰਾ ਬਣ ਕੇ ਇਹ ਗੱਲ 'ਤੇ ਜ਼ਰੂਰ ਧਿਆਨ ਦਿਓ। ਅਤੇ ਹੁਣ ਆਉਂਦੇ ਆਪਾਂ ਚਲੋ ਬਦਾਮ ਵਾਲੀ 'ਤੇ, ਠੀਕ ਆ। ਜਦੋਂ ਆਪਾਂ ਕਬੂਤਰ ਗੇੜਿਆਂ ਤੋਂ ਲਾਹ ਲਿਆ, ਲਾਹ ਕੇ ਬਹਿ ਗਿਆ ਬਾਈ, ਠੀਕ ਆ, ਕਈ ਭਰਾ ਕੀ ਕਰਦੇ ਆ ਉਸ ਟਾਈਮ 'ਤੇ ਇਕੱਠਾ ਹੀ ਪਾਣੀ ਚੁਕਾ ਦਿੰਦੇ ਨੇ ਕਬੂਤਰ ਨੂੰ। ਕਦੇ ਵੀ ਇਕੱਠਾ ਪਾਣੀ ਨਾ ਚੁਕਾਓ, ਠੀਕ ਆ। ਪਹਿਲਾਂ ਉਹਦੀ ਇੱਕ ਚੁੰਝ ਲਵਾਓ, ਠੀਕ ਆ, ਵੀ 5-7 ml ਪਾਣੀ ਉਹਦੇ ਅੰਦਰ ਜਾਵੇ, ਠੀਕ ਆ। 10 ਮਿੰਟ ਵੇਟ ਕਰੋ, ਜਦੋਂ ਉਹ ਪਾਣੀ ਖਿੱਚ ਜੇ, ਠੀਕ ਆ, ਉਦੋਂ ਬਾਅਦ ਉਹਨੂੰ ਇੱਕ ਨੋਕ ਹੋਰ ਲਵਾਓ। ਉਦੋਂ ਬਾਅਦ ਫਿਰ ਤੀਜੀ ਨੋਕ 'ਤੇ ਜਾ ਕੇ ਉਹਨੂੰ ਫੁੱਲ ਪਾਣੀ ਧਰੋ ਵੀ ਪੀ ਲਾ, ਠੀਕ ਆ। ਘੰਟੇ 'ਚ ਕਬੂਤਰ ਪਾਣੀ ਆਪਦਾ ਖਿੱਚ ਜਾਂਦਾ, ਠੀਕ ਆ। ਜਦੋਂ ਉਹ ਪਾਣੀ ਖਿੱਚ ਗਿਆ, ਉਦੋਂ ਬਾਅਦ ਕਈ ਭਰਾ ਕੀ ਕਰਦੇ ਆ, ਜਿਹੜਾ ਆਪਣਾ ਜਲਾਬ ਹੁੰਦਾ ਤ੍ਰਿਫਲੇ ਦਾ, ਆਪਾਂ ਦੱਸਿਆ ਹੋਇਆ ਵੀ ਹੈ ਅਤੇ ਦੁਬਾਰਾ ਵੀ ਵੀਡੀਓ ਬਣਾ ਦਾਂਗੇ, ਉਹ ਜਲਾਬ ਲਾ ਦਿਓ, ਠੀਕ ਆ। ਕਈ ਭਰਾ ਲਾ ਲੈਂਦੇ ਆ, ਹੁਣ ਆਪਾਂ ਤਾਂ ਲਾ ਵੀ ਦਿੰਦੇ ਹਾਂ, ਕਈ ਵਾਰੀ ਨਹੀਂ ਵੀ ਲਾਉਂਦੇ, ਹੈ ਨਾ। ਗੋਲੇ ਨੂੰ ਆਪਾਂ ਲਾਇਆ ਸੀ, ਠੀਕ ਆ, ਤੁਹਾਡੇ ਸਾਹਮਣੇ ਹੀ ਸਾਂਭਿਆ ਸੀ ਬਈ, ਜਿੱਦਾਂ ਦੂਸਰ 'ਚ ਆਇਆ ਕਬੂਤਰ ਤੁਹਾਡੇ ਸਾਹਮਣੇ ਹੀ ਸਾਂਭਿਆ ਸੀ ਸਾਰਾ, ਗੇਮ ਵੀ ਬਦਾਮ ਵੀ ਸਾਰਾ ਤੁਹਾਡੇ ਸਾਹਮਣੇ ਸੀਗਾ, ਵੀਡੀਓ ਪਈ ਆ, ਚਾਹੇ ਚੱਕ ਕੇ ਦੇਖ ਲਿਓ। ਅਤੇ ਉਹਨੂੰ ਜਦੋਂ ਆਪਾਂ ਪਾਣੀ ਆਪਦਾ ਖਿੱਚ ਲਿਆ, ਖਿੱਚ ਕੇ ਉਦੋਂ ਬਾਅਦ ਜਦੋਂ ਜਲਾਬ ਲਾਉਣੇ ਆ ਬਈ, ਠੀਕ ਆ, ਅਤੇ ਜਲਾਬ ਉਹਨੂੰ ਖਿੱਚ ਲੈਣ ਦਿਓ। ਜਦੋਂ ਜਲਾਬ ਖਿੱਚ ਲਿਆ, ਉਦੋਂ ਬਾਅਦ 5-4 ml ਪਾਣੀ ਦਿਓ, ਉਹਨੂੰ ਬਿਠਾ ਦਿਓ, ਠੀਕ ਆ। ਬਿਠਾ ਕੇ ਅਤੇ ਉਦੋਂ ਬਾਅਦ ਚਲੋ ਆਪਣੀ ਖੁਰਾਕ ਪਾ ਦਿਓ ਜਿੰਨੀ ਵੀ ਪਾਉਣੀ ਆਪਾਂ, ਹੈ ਨਾ, ਜਿੰਨਾ ਕਬੂਤਰ ਦਾ ਬਿੱਤ ਹੈ। ਪਰ ਇੱਕ ਗੱਲ ਆ ਬਈ, ਜਿੱਦੇ ਕਬੂਤਰ ਸਾਂਭਣਾ ਉੱਦੇ ਤੁਸੀਂ ਕਣਕ ਨਹੀਂ ਪਾਉਣੀ, ਠੀਕ ਆ। ਇਹ ਲੋ ਵਾਲੇ ਦਿਨ ਦੀ ਗੱਲ ਦੱਸਦਾ ਬਈ ਮੈਂ। ਉਦੋਂ ਬਾਅਦ ਕੀ ਕਰਨਾ ਬਾਈ, ਜਦੋਂ ਕਬੂਤਰ ਨੂੰ ਆਪਾਂ ਚਲੋ ਬਦਾਮ ਖਵਾਤੇ ਤਾਂ ਉਹਨੂੰ ਛੱਡ ਦਿਓ, ਚਾਹੀਦਾ ਜੇ ਜਾਲ 'ਚ ਪੱਕਾ ਲਾਇਆ ਹੋਇਆ ਤਾਂ ਜਾਲ 'ਚ ਬਿਠਾ ਦਿਓ, ਨਹੀਂ ਬਈ ਉਹਨੂੰ ਖੁੱਡੇ ਛੱਡ ਦਿਓ, ਖੁੱਡੇ ਦੀ ਹੋਵੇ ਥੱਲੋਂ ਸਫਾਈ, ਠੀਕ ਹੈ। ਇੱਕ ਗੱਲ ਯਾਦ ਰੱਖਿਓ, ਇੱਕ ਤਾਂ ਖੁੱਡੇ 'ਚ ਬਿੱਠਾਂ ਨਾ ਹੋਣ, ਠੀਕ ਹੈ, ਅਤੇ ਇੱਕ ਥੱਲੋਂ ਜਮਾਂ ਸਾਫ਼ ਹੋਵੇ। ਖੁਰਾਕ ਖਰੂਕ ਖਵਾ ਕੇ ਉਹਨੂੰ ਸਿੱਧਾ ਚਾਹੇ ਖੁੱਡੇ ਛੱਡ ਦਿਓ, ਚਾਹੇ ਜਾਲ 'ਚ ਬਿਠਾ ਦਿਓ। ਉਦੋਂ ਬਾਅਦ ਉਹ ਆਪ ਹੀ 15-20 ਮਿੰਟਾਂ ਬਾਅਦ ਪਾਣੀ ਪੀਊਗਾ, ਉਹਨੂੰ ਪੀ ਲੈਣ ਦਿਓ। ਆਪਦੇ ਹੱਥ ਨਾਲ ਨਹੀਂ ਪਾਣੀ ਦੇਣਾ ਬਾਈ। ਜਦੋਂ ਕਬੂਤਰ ਨੂੰ ਆਪਾਂ ਆਪਣੇ ਹੱਥ ਨਾਲ ਪਾਣੀ ਬਾਹਲਾ ਦੇਣ ਲੱਗ ਜਾਂਦੇ ਹਾਂ ਬਈ, ਕਬੂਤਰ ਖਰਾਬ ਹੁੰਦਾ। ਬਦਾਮਾਂ ਦੇ ਉੱਤੋਂ ਦੀ ਕਦੇ ਵੀ ਉਸੇ ਟਾਈਮ 'ਤੇ ਕਈ ਭਰਾ ਕੀ ਕਰਦੇ ਨੇ, 20 ml ਦੀ ਭਰੀ ਨਲਕੀ ਲਾ ਦਿੰਦੇ ਨੇ। ਉਹ ਕੀ ਕਰਦਾ ਬਈ, ਪਾਣੀ ਪਾਣੀ ਖਿੱਚ ਜਾਂਦਾ, ਖੁਰਾਕ ਰੁਕ ਜਾਂਦਾ, ਫਿਰ ਕਹਿੰਦੇ ਖੁਰਾਕ ਰੁਕ ਗਿਆ, ਠੀਕ ਆ, ਕਬੂਤਰ ਨੇ ਵੇਟ ਨਹੀਂ ਬਣਾਇਆ। ਉਦੋਂ ਬਾਅਦ ਕੀ ਕਰਨਾ ਬਈ, ਜਦੋਂ ਉਹ ਖੁਰਾਕ ਖਰੂਕ ਖਾ ਲਿਆ, ਅਗਲਾ ਦਿਨ ਆ ਗਿਆ, ਸਵੇਰੇ ਤੁਸੀਂ ਰਸੌਂਤ ਵੀ ਲਾ ਸਕਦੇ ਹੋ, ਠੀਕ ਹੈ। ਰਸੌਂਤ ਦਾ ਟਾਈਮ ਹੁੰਦਾ ਬਈ ਸਵੇਰੇ 3 ਵਜੇ ਦਾ, ਠੀਕ ਹੈ। ਥੋੜ੍ਹੀ ਜਿਹੀ ਕਣਕ ਦੇ ਦਾਣੇ ਜਿੰਨੀ ਥੋੜ੍ਹੀ ਜਿਹੀ ਲਓ, ਠੀਕ ਹੈ, ਲੈ ਕੇ ਉਹਨੂੰ ਪਾਣੀ 'ਚ ਘੋਲੋ, ਘੋਲ ਕੇ ਉਹਦਾ 15 ml 20 ml ਪਾਣੀ ਦੇ ਕੇ ਕਬੂਤਰ ਨੂੰ ਬਿਠਾ ਦਿਓ, ਠੀਕ ਹੈ। ਜਦੋਂ ਆਪਾਂ 3 ਵਜੇ ਪਾਣੀ ਉਹ ਦੇ ਤਾ, ਠੀਕ ਆ, ਉਹ 4:30 ਵਜੇ ਤੱਕ 5 ਵਜੇ ਤੱਕ ਲਾ ਲਓ, ਉਹ ਖਾਲੀ ਹੋ ਜਾਊ। ਉਦੋਂ ਬਾਅਦ 5-7 ml ਪਾਣੀ ਦਿਓ, ਉਹਨੂੰ ਬਿਠਾ ਦਿਓ, ਛੇੜੋ ਨਾ ਬਾਹਲਾ। ਉਦੋਂ ਬਾਅਦ ਬਈ ਉਹਨੂੰ ਫੁੱਲ ਬਦਾਮ ਰੱਖ ਦਿਓ ਜਿੰਨੇ ਉਹ ਖਾਂਦਾ, ਠੀਕ ਆ। 15 ਖਾਂਦਾ, 20 ਖਾਂਦਾ, ਜਿੰਨੇ ਖਾਂਦਾ ਉਹਨੂੰ ਖਾ ਲੈਣ ਦਿਓ ਇੱਕ ਵਾਰ। ਰੱਜ ਕੇ ਬਹਿ ਗਿਆ, ਬੈਠਾ ਰਹਿਣ ਦਿਓ, ਉਹਨੂੰ ਛੇੜਨਾ ਨਹੀਂ ਬਈ। ਕਈ ਭਰਾ ਕੀ ਕਰਦਾ, ਜਦੋਂ ਆਪਾਂ ਖੁਰਾਕ ਪਾਤੀ ਨਾਲ ਦੀ ਨਾਲ ਕਹਿੰਦੇ 10 ml ਪਾਣੀ ਦੇ ਦਈਏ, ਖਿੱਚ ਜੂਗਾ ਬਦਾਮ, ਨਾ, ਉਹਨੂੰ ਕੋਈ ਪਾਣੀ ਨਹੀਂ ਦੇਣਾ, ਉਹਨੂੰ ਬੈਠਾ ਰਹਿਣ ਦਿਓ 20-25 ਮਿੰਟ। ਜਦੋਂ ਬੈਠਾ ਰਿਹਾ, ਉਸ ਤੋਂ ਬਾਅਦ ਉਹਦੇ ਮੂਹਰੇ ਪਾਣੀ ਧਰੋ, ਉਹ ਆਪਦੇ ਆਪ ਜਿੰਨੀ ਤੇਹ ਹੋਊਗੀ ਪਾਣੀ ਪੀਊਗਾ। ਪੀ ਕੇ ਬਾਈ ਉਹ ਉਸ ਤੋਂ ਬਾਅਦ ਆਪਾਂ ਕੋਈ ਛੇੜਖਾਨੀ ਨਹੀਂ ਕਰਨੀ, ਜਮਾਂ ਸਾਫ਼ ਚੱਲਣ ਦੇਣਾ, ਠੀਕ ਹੈ। ਉਸ ਤੋਂ ਬਾਅਦ ਜਦੋਂ 7 ਕੁ ਵਜੇ ਬਦਾਮ ਉਹ ਖਾ ਗਿਆ, ਖਾ ਕੇ ਅਤੇ 11-12 ਵਜੇ ਚੈੱਕ ਕਰੋ, ਠੀਕ ਹੈ, ਫਿਰ ਉਹਨੂੰ ਪਾਣੀ ਧਰ ਦਿਓ ਜੇ ਪੀਂਦਾ ਆਪ, ਜੇ ਨਹੀਂ ਪੀਂਦਾ ਬਾਈ 10 ml ਪਾਣੀ ਦੇ ਦਿਓ, ਠੀਕ ਆ। 10 ml ਪਾਣੀ ਦੇ ਕੇ ਬਿਠਾ ਦਿਓ। ਫਿਰ ਆ ਗਿਆ ਬਈ ਸ਼ਾਮ ਦਾ ਟਾਈਮ, ਠੀਕ ਆ। ਸ਼ਾਮ ਨੂੰ ਫਿਰ ਉਹਨੂੰ ਚੈੱਕ ਕਰੋ, ਠੀਕ ਆ। ਆਪਣੇ ਆਪ ਪਹਿਲੀ ਗੱਲ ਤਾਂ ਕਬੂਤਰ ਨੂੰ ਜੇ ਤੇਹ ਹੋਈ ਆਪ ਹੀ ਪੀਊਗਾ, ਨਹੀਂ 10 ml ਪਾਣੀ ਦੇ ਸਕਦੇ ਹੋ, ਠੀਕ ਹੈ। ਕਿਉਂ ਕਈ ਭਰਾ ਕਹਿੰਦੇ ਬਈ ਖਾਲੀ ਨਹੀਂ ਕਰਨਾ ਹੁੰਦਾ, ਜੇ ਨਹੀਂ ਉਹ ਨਹੀਂ ਹੁੰਦਾ, ਕਿਉਂਕਿ ਜਦੋਂ ਆਪਾਂ ਬਾਹਲੀ ਡਾਕਟਰੀ ਕਰਨ ਲੱਗ ਜਾਈਏ ਨਾ, ਦਹਿ ਉਹਦੇ ਮੂੰਹ 'ਚ ਦਹਿ ਨਲਕੀ ਲੈ ਨਲਕੀ, ਤਾਂ ਬਈ ਕਬੂਤਰ ਖਰਾਬ ਹੁੰਦਾ। ਕਿਉਂ? ਆਪਣੇ ਦੀ ਲਾ ਲਓ। ਹੁਣ ਜੇ ਉਹੀ ਗੱਲ ਆਪਾਂ ਨੂੰ ਖਵਾ ਕੇ ਦੋ ਰੋਟੀਆਂ, ਉਸ ਤੋਂ ਬਾਅਦ ਦਹਿ ਪਾਣੀ ਲੈ ਪਾਣੀ, ਦਹਿ ਪਾਣੀ ਲੈ ਪਾਣੀ, ਠੀਕ ਹੈ, ਜਾਂ ਤਾਂ ਆਪਾਂ ਬਾਥਰੂਮ ਜਾਵਾਂਗੇ, ਠੀਕ ਹੈ। ਤੜਕੇ ਨੂੰ ਤੁਹਾਨੂੰ ਪਤਾ ਹੀ ਹੈ ਵੀ ਕੀ ਹਾਲ ਹੋ ਜਾਂਦਾ ਆਪਣਾ, ਹੈ ਨਾ। ਤੋ ਆਪਾਂ ਕੀ ਕਰਦੇ ਹਾਂ ਬਈ, ਪਾਣੀ ਦੇ ਦੇ ਕੇ ਉਹਨੂੰ ਪਹਿਲਾਂ ਹੀ ਚੱਕ ਦਿੰਦੇ ਹਾਂ ਕੰਮ ਉਹਦਾ। ਉਹਨੂੰ ਆਪਦੇ ਹਿਸਾਬ ਨਾਲ ਬਿੱਤ ਨਾਲ ਚੱਲਣ ਦਿਓ, ਜਿਵੇਂ ਪਹਿਲਾਂ ਚੱਲਦਾ ਉਹ ਗੇੜਿਆਂ 'ਤੇ, ਠੀਕ ਹੈ। ਇੱਕ ਗੱਲ ਹੋਰ, ਕਈ ਭਰਾ ਕੀ ਕਰਦੇ ਨੇ ਬਈ, ਗੇੜਿਆਂ ਦੇ ਕਬੂਤਰ ਨੂੰ ਚੈੱਕ ਨਹੀਂ ਕਰਦੇ, ਠੀਕ ਹੈ। ਕਬੂਤਰ ਘਰੇ ਛੱਡ ਕੇ ਅਤੇ ਆਪ ਮਾਰਕੀਟ 'ਚ ਫਿਰਦੇ ਹੁੰਦੇ ਨੇ, ਠੀਕ ਹੈ, ਜਾਂ ਆਪ ਕਿਸੇ ਕੰਮ ਫਿਰਦੇ ਹੁੰਦੇ ਆ, ਖੇਤ ਫਿਰਦਾ ਹੁੰਦਾ ਕੋਈ, ਕਿੱਥੇ ਫਿਰਦਾ ਹੁੰਦਾ ਕੋਈ, ਆਪਦੇ ਕੰਮ 'ਤੇ ਜਾਂਦਾ ਹੁੰਦਾ। ਮੇਰੇ ਨਾਲ ਵੀ ਹੋਈ ਆ ਬਈ, ਮੈਂ ਇੱਕ ਥਾਂ 'ਤੇ ਕਬੂਤਰ ਉਡਾਉਣ ਗਿਆ, ਬੰਦਾ ਕਹਿੰਦਾ ਮੈਂ ਬਦਾਮਾਂ 'ਤੇ ਕਰ ਰੱਖੇ ਨੇ, ਜੇ ਆ ਬੋ ਆ। ਬਈ ਕੋਈ ਬਦਾਮਾਂ 'ਤੇ ਕਬੂਤਰ ਨਹੀਂ ਸੀ, ਤੜਕੇ ਉਡਾ ਜਾਂਦਾ ਸੀ, ਠੀਕ ਆ। ਆਪਣੇ ਆਪ ਬਹਿ ਕੇ ਆਪ ਹੀ ਦਾਣੇ ਚੁਗੀ ਜਾਂਦੇ, ਰੋੜ ਚੁਗੀ ਜਾਂਦੇ ਸੀਗੇ, ਆਪ ਹੀ ਪਾਣੀ ਪੀ ਜਾਂਦੇ ਸੀ। ਫਿਰ ਵੀ ਉਹ ਛੱਤ ਆਪਣੀ ਚੌਥੀ ਪੰਜਵੀਂ ਛੱਤ ਆ ਗਈ ਸੀ 15 ਛੱਤਾਂ 'ਚੋਂ, ਠੀਕ ਆ। ਕੋਈ ਉਹਨਾਂ ਨੂੰ ਬਦਾਮ ਨਹੀਂ ਸੀ, ਠੀਕ ਆ। ਆਪਾਂ ਆਪਦੀ ਖੇਡ 'ਤੇ ਹੀ ਸੀਗੇ। ਲਾਸਟ ਕਬੂਤਰ ਆਪਣਾ 5 ਵਜੇ ਦੇ ਨੇੜੇ ਬੈਠਾ ਸੀ, ਠੀਕ ਆ। ਉਹ ਕਬੂਤਰ ਵਿੱਚ ਪਾਏ ਬਈ ਜਿਹੜੇ ਕਦੇ ਉਡਾਏ ਨਹੀਂ ਸੀ, ਠੀਕ ਆ। ਪਹਿਲਾਂ ਨੀਲਾ ਕਬੂਤਰ ਬੱਚਾ ਸੀਗਾ, ਕਹਿੰਦਾ ਹਾਂ ਭਾਈ ਬਹੁਤ ਸੋਹਣਾ ਉੱਡਦਾ। ਉਹਨੂੰ ਜਦੋਂ ਛੱਡਿਆ ਭਾਈ, ਉਹਨੇ ਦੋ ਗੇੜੇ ਦਿੱਤੇ ਜਾ ਕੇ ਅਤੇ ਪਰਾਂ ਜਾ ਕੇ ਟੈਂਕੀ 'ਤੇ ਬਹਿ ਗਿਆ, ਠੀਕ ਆ। ਦੂਜੇ ਕਬੂਤਰ ਕੋਈ ਪੋਟ ਰੋਕ ਗਿਆ, ਕੋਈ ਸੁੱਜ ਗਿਆ, ਕੋਈ ਕੁਛ ਹੋ ਗਿਆ, ਕਿਉਂ ਕਬੂਤਰ ਸੈੱਟ ਹੀ ਨਹੀਂ ਹੈਗੇ ਸੀ ਬਈ, ਆਪਣੇ ਆਪ ਵਿਚਾਰੇ ਉੱਡਦੇ ਸੀ ਜਿੰਨਾ ਕੁ ਉੱਡਣਾ ਹੁੰਦਾ ਸੀ। ਉਦੋਂ ਬਾਅਦ ਆਪਦਾ ਦਾਣਾ ਪਾਣੀ ਆਈਂ ਉਤਰਨ ਸਾਰ ਹੀ, ਠੀਕ ਹੈ। ਕੋਈ ਉਹਦੇ ਬੱਤੀ ਨਹੀਂ ਹੁੰਦੀ ਸੀ, ਕੋਈ ਸਾਫ਼ ਨਹੀਂ ਹੁੰਦਾ ਸੀ, ਕੋਈ ਰੈਸਟ ਨਹੀਂ ਹੁੰਦੀ ਸੀ, ਆਪ ਹੀ ਪਾਣੀ ਪੀ ਜਾਂਦੇ ਸੀਗੇ ਧੁੱਪੇ, ਗਰਮ ਪਾਣੀ ਪੀ ਗਏ, ਵਿੱਚ ਹੀ ਰੋੜ ਖਾ ਗਏ, ਵਿੱਚ ਹੀ ਕਣਕ ਖਾ ਗਏ, ਹੈ ਨਾ। ਉਹ ਕਬੂਤਰਾਂ ਨੇ ਖਰਾਬ ਹੀ ਹੋਣਾ। ਸੋ ਆਪਾਂ ਗੇੜਿਆਂ 'ਤੇ ਬਈ ਜਦੋਂ ਕਬੂਤਰ ਹੁੰਦਾ ਆਪਣਾ ਘਰੇ, ਆਪਾਂ ਦੇਖੋ ਵੀ ਬਈ ਕੀ ਸਿਸਟਮ ਕਰਦਾ। ਇੱਕ ਗੱਲ ਹੋਰ, ਕਬੂਤਰ ਛੱਡਣ ਦਾ ਤਰੀਕਾ ਬਾਜੀ ਵਾਸਤੇ ਚੁਣਨ ਦਾ, ਆਪਾਂ 5 ਕਬੂਤਰ ਉਡਾਏ ਨੇ ਬਈ, ਪੰਜਾਂ 'ਚੋਂ ਦੇਖੋ ਵੀ ਕਿਹੜਾ ਕੀ ਹਰਕਤ ਕਰਦਾ, ਠੀਕ ਹੈ। ਵੀ ਇੱਕ ਤਾਂ ਭੱਜ ਕੇ ਛੇਤੀ ਛਤਰੀ ਕੰਨੀ ਨੂੰ ਹੁੰਦਾ, ਹੈ ਨਾ, ਜਿਵੇਂ ਮਤਲਬ ਵੀ ਉਹਨੇ ਜ਼ੋਰ ਲਾ ਲਿਆ, ਠੀਕ ਹੈ, ਥੋੜ੍ਹਾ ਜਿਹਾ ਥੱਕਿਆ ਨਹੀਂ ਅਤੇ ਧਾੜ ਛਤਰੀ 'ਤੇ, ਠੀਕ ਹੈ। ਕੋਈ ਉਹਦਾ ਸਰੀਰ ਨੂੰ ਇੰਨਾ ਦਿੱਕਤ ਨਹੀਂ ਹੁੰਦੀ, ਕੁਛ ਨਹੀਂ। ਇੱਕ ਕਬੂਤਰ ਆਪਣਾ ਲਾਸਟ 'ਤੇ ਵੀ ਚੀੜ ਮਾਰ ਕੇ ਬਹਿੰਦਾ, ਠੀਕ ਹੈ, ਉਹ ਕਬੂਤਰ ਛੱਡੋ ਬਾਜੀ 'ਚ ਹਮੇਸ਼ਾ, ਠੀਕ ਹੈ। ਜਿਹੜਾ ਬਸ ਢਾਂਗਾ ਦੇਖਣ ਸਾਰ ਹੀ ਮਤਲਬ ਥੋੜ੍ਹਾ ਜਿਹਾ ਜ਼ੋਰ ਲਾਇਆ ਨਹੀਂ, ਧਾੜ ਦੇਣੇ ਢਾਂਗੇ 'ਤੇ, ਉਹ ਕਬੂਤਰ ਕਾਮਯਾਬ ਨਹੀਂ ਹੁੰਦਾ, ਬਾਹਰ ਵੀ ਬਈ ਪੜਕ ਦੇਣੇ ਬਹਿ ਜਾਂਦਾ ਜਾ ਕੇ, ਠੀਕ ਆ। ਫਿਰ ਉਹਦੇ 'ਤੇ ਆਪਾਂ ਸਾਰਿਆਂ ਨਾਲੋਂ ਵੱਡੀ ਗੱਲ ਹੁੰਦੀ ਆ ਬਲੱਡ ਦੀ। ਹੁਣ ਜੇ ਬਲੱਡ ਚੰਗਾ ਹੋਊਗਾ ਤਾਂ ਬਈ ਐਟੋਮੈਟਿਕ ਹੀ ਸਾਰਾ ਕੁਝ ਹੋਊਗਾ ਨਾ। ਆਪਾਂ ਹੀ ਇੱਕ ਕਬੂਤਰ ਦਿੱਤੇ ਸੀ ਜੋੜੀ ਕਿਸੇ ਮੁੰਡੇ ਨੂੰ, ਠੀਕ ਆ, ਉਹਦੇ ਕੋਲੇ ਬਈ ਉਹਨੇ 2 ਵਜੇ ਕਢਾਏ, ਦੋਵੇਂ ਬੱਚਿਆਂ ਨੇ ਰਾਤਾਂ ਹਨੇਰਾ ਪਾਇਆ ਬਈ। ਬੰਦੇ ਨੇ ਖੁਦ ਫੋਨ ਕਰਕੇ ਦੱਸਿਆ, ਕਹਿੰਦਾ ਬਈ ਤੁਹਾਡੇ ਵਾਲੇ ਕਬੂਤਰ ਬਾਹਲੇ ਚੰਗੇ ਉੱਡੇ ਨੇ ਬੱਚੇ ਬਈ। ਪਹਿਲਾਂ 10 ਕੁ ਦਿਨ ਤਾਂ ਨਹੀਂ ਉੱਡੇ ਬਈ, 10 ਕੁ ਮਿੰਟ ਉੱਡਦੇ ਸੀ, ਬਹਿ ਜਾਂਦੇ 10 ਕੁ ਮਿੰਟ। ਜਦੋਂ ਆ ਗਏ ਆਪਦੀ ਚਾਲ 'ਤੇ, ਫਿਰ ਬਈ ਤੜਕੇ ਕਹਿੰਦਾ ਮੈਂ ਕੰਮ 'ਤੇ ਜਾਂਦਾ ਸੀ, ਆਉਂਦਿਆਂ ਨੂੰ ਕਹਿੰਦਾ 6 ਵਜੇ ਫਿਰਦਾ ਹੁੰਦਾ ਸੀ, ਇੰਨੇ ਚੰਗੇ ਉੱਡੇ ਨੇ। ਸੋ ਉਹ ਆਪਦੇ ਸਿਰ 'ਤੇ ਹੁੰਦਾ ਉਡਾਉਣਾ, ਹੈ ਨਾ। ਅਤੇ ਕਬੂਤਰ ਨੂੰ ਗੇੜਿਆਂ 'ਤੇ ਜਦੋਂ ਦੇਖ ਲਿਆ ਵੀ ਬਈ ਹਾਂ ਇਹ ਕੀ ਹਰਕਤ ਕਰਦਾ ਹੈ ਨਾ, ਵੀ ਜ਼ੋਰ ਲਾਉਂਦਾ ਜਾਂ ਆਪਦਾ ਜ਼ੋਰ ਰੱਖ ਕੇ ਬਹਿ ਜਾਂਦਾ ਹੈ ਨਾ, ਅੱਡੋ ਅੱਡ ਹਿਸਾਬ ਕਿਤਾਬ ਹੁੰਦਾ। ਅਤੇ ਇੱਕ ਕਬੂਤਰ 'ਚ ਸਾਰਿਆਂ ਨਾਲੋਂ ਬੈਸਟ ਉਹੀ ਹੁੰਦਾ ਬਈ ਜਿਹੜਾ 12-1 ਵਜੇ ਤੱਕ ਉੱਡੇ, ਕਿਉਂ ਤੁਹਾਨੂੰ ਪਤਾ ਜਦੋਂ ਫੁੱਲ ਗਰਮੀ ਹੁੰਦੀ ਆ, ਲੋ ਹੁੰਦੀ ਆ, ਉਦੋਂ ਤੁਹਾਨੂੰ ਪਤਾ 11 ਵਜੇ ਤੱਕ ਹੀ ਜਾਂਦੇ ਨੇ ਕਬੂਤਰ ਹੈ ਨਾ। ਕਈ ਵੱਡੇ ਖਿਡਾਰੀਆਂ ਦੇ, ਆਪਣੇ ਚੰਗੇ ਖਿਡਾਰੀਆਂ ਦਾ ਚਲੋ ਆਪਾਂ ਕੀ ਨਾਂ ਲੈਣਾ, ਠੀਕ ਆ, ਉਹਨਾਂ ਦੇ ਤਾਂ ਸ਼ਾਮ ਵੀ ਕਰ ਜਾਂਦੇ, ਹਨੇਰਾ ਵੀ ਪਾ ਜਾਂਦੇ ਆ ਬਾਈ, ਪਰ ਆਪਾਂ ਆਪਣੇ ਵਰਗੇ ਖਿਡਾਰੀਆਂ ਦੀ ਗੱਲ ਕਰਦੇ ਹਾਂ, ਠੀਕ ਹੈ, ਵੀ ਜਿਹੜੇ 11 ਵਜੇ ਤੱਕ, 11:30 ਵਜੇ ਤੱਕ ਹੀ ਉੱਡਦੇ ਨੇ ਹੈ ਨਾ। ਜਾਨਵਰ ਇਹੋ ਜਿਹਾ ਹੀ ਹੋਵੇ, ਪਤਾ ਆਪਾਂ ਨੂੰ ਲੋਚ ਬਈ ਵੱਧੋ ਵੱਧ 3 'ਤੇ ਬਾਜੀ ਵਗ ਜੂਗੀ, ਪਰ ਅੱਜ ਕੱਲ੍ਹ ਬਾਹਰਲੀਆਂ ਦਵਾਈਆਂ, ਮੈਡੀਸਨ ਹੈ ਨਾ, ਸੋ ਉਹੀ ਗੱਲ ਆ, ਕਬੂਤਰਬਾਜੀ ਬਈ ਪੈਸੇ ਦੀ ਹੋ ਗਈ ਥੋੜ੍ਹੀ ਜਿਹੀ ਹੈ ਨਾ, ਅਤੇ ਗਰੀਬ ਖਿਡਾਰੀ ਵਾਸਤੇ ਅਤੇ ਨਵੇਂ ਖਿਡਾਰੀਆਂ ਵਾਸਤੇ ਪੈਰ ਧਰਨਾ ਬਹੁਤ ਔਖਾ। ਸੋ ਇਸੇ ਕਰਕੇ ਆਪਾਂ ਤੁਹਾਡੇ ਭਰਾਵਾਂ ਦੀ ਬਈ ਸਪੋਰਟ ਕਰਦੇ ਹਾਂ। ਚਲੋ ਹੁਣ ਆਲੂ ਬੁਖਾਰੇ 'ਤੇ ਆਉਂਦੇ ਹਾਂ। ਜਦੋਂ ਆਪਾਂ ਉਹਦਾ ਕਬੂਤਰ ਸਾਂਭਤਾ, ਰਾਤ ਨੂੰ ਬੈਠਾ ਰਹਿਣ ਤੋਂ ਤੜਕੇ ਬਈ, ਠੀਕ ਹੈ, ਜੇ ਕਬੂਤਰ ਆਪਾਂ ਨੂੰ ਲੱਗਦਾ ਵੀ ਵੇਟ ਜਾਂ ਨਹੀਂ ਬਣਾਉਂਦਾ, ਤਾਂ ਤੜਕੇ ਜਿੱਦੇ ਆਪਾਂ ਸਾਂਭ ਹੈ ਉਹਦੇ ਸਵੇਰੇ ਆਪਾਂ ਉਹਨੂੰ 4 ਵਜੇ ਬਈ ਬੀਕਾਸੂਲ ਦਾ ਕੈਪਸੂਲ ਵੀ ਲਾ ਸਕਦੇ ਹਾਂ, ਠੀਕ ਹੈ, ਜਿਹੜਾ ਅੰਦਰੋਂ ਗਰਮੈਸ਼ ਕੱਢ ਦਿੰਦਾ, ਕਬੂਤਰ ਸੈੱਟ ਹੋ ਜਾਂਦਾ, ਭਰਨ ਲੱਗ ਜਾਂਦਾ, ਠੀਕ ਹੈ। ਉਹ ਤੋਂ ਬਾਅਦ ਆਪਾਂ ਉਹਨੂੰ 7 ਵਜੇ ਧਰ ਕੇ ਜਿੰਨੇ ਵੀ ਬਦਾਮਾਂ 'ਤੇ, ਮੈਂ ਕਹਿਣਾ ਘੱਟੋ ਘੱਟ 5-6 ਬਦਾਮਾਂ 'ਤੇ ਕਬੂਤਰ ਸਾਂਭਿਆ ਹੋਣਾ ਚਾਹੀਦਾ ਬਾਈ, ਕਿਉਂ ਘਰੇ ਤਾਂ ਉਹ ਖਾਂਦਾ 15 17 17 20 20 ਬਦਾਮ ਚੱਕ ਜਾਂਦਾ ਹੈ ਨਾ, 10 ਬਦਾਮ ਖਾ ਕੇ ਨਾਲ ਕਣਕ ਦੇ ਕੋਈ 4 ਚਮਚੇ ਖਾ ਜਾਂਦਾ, ਮਤਲਬ 20 ਬਦਾਮ ਹੋ ਗਏ। ਅਤੇ ਆਪਾਂ ਉਹਨੂੰ ਜੇ ਸਾਂਭੀਏ 2-3 ਬਦਾਮਾਂ 'ਤੇ ਬਈ ਔਖਾ। ਇਹ 1-2 ਬਦਾਮਾਂ ਵਾਲੀ ਖੇਡ ਉਹ ਹੁੰਦੀ ਆ ਜਿਹੜੇ ਰਾਤ ਨੂੰ ਕਬੂਤਰ ਖੁਰਾਕ ਰੱਖੀ ਬੈਠੇ ਹੁੰਦੇ, ਤਾਂ ਕਹਿੰਦੇ ਆ ਵੀ ਬਈ ਅਸੀਂ 1 1.5 'ਤੇ 2 'ਤੇ ਸਾਂਭਤਾ, ਠੀਕ ਆ। ਅਤੇ 1 1.5 'ਤੇ ਕਬੂਤਰ ਬਈ ਬਹੁਤ ਔਖੇ ਨੇ ਉੱਡਣੇ, ਠੀਕ ਆ। ਅਤੇ ਇੱਕ ਜਿਹੜਾ ਡਾਵਾ ਵਾਲਾ ਕਬੂਤਰ ਹੁੰਦਾ ਹੁਣ, ਠੀਕ ਆ, ਉਹ ਤਾਂ ਚਾਹੇ ਉੱਡ ਜੇ ਭੁੱਖ 'ਤੇ, ਪਰ ਜਿਹੜਾ ਘੱਟ ਡਾਵਾ ਹੁੰਦਾ ਬਈ ਉਹਨੂੰ ਤਾਂ ਖੁਰਾਕ ਚਾਹੀਦੀ ਹੀ ਚਾਹੀਦੀ ਆ, ਠੀਕ ਆ। ਉਹ ਤੋਂ ਬਾਅਦ ਉਹਨੂੰ 4 ਕੁ ਵਜੇ ਬੀਕਾਸੂਲ ਲਾ ਕੇ ਬੈਠਾ ਰਹਿਣ ਦਿਓ ਬਾਈ। ਉਹ ਤੋਂ ਬਾਅਦ ਜਿਹੜੇ ਆਪਣੇ 4 ਦੇਣੇ ਆ, 5 ਦੇਣੇ ਆ ਬਦਾਮ, ਵਿੱਥ ਦੇ ਹਿਸਾਬ ਨਾਲ, ਕਬੂਤਰ ਦੇ ਹਿਸਾਬ ਨਾਲ। ਇੱਕ ਤਾਂ ਕਬੂਤਰ ਕੱਦ ਕਾਠ ਦਾ ਹੁੰਦਾ, ਵਧੀਆ ਹੁੰਦਾ, ਇੱਕ ਤਾਂ 25 ਬਦਾਮ ਖਾਣ ਵਾਲਾ ਅਤੇ ਇੱਕ 15 ਵੀ ਨਹੀਂ ਖਾਂਦਾ, 12 ਬਦਾਮਾਂ ਵਾਲਾ, ਉਹਦਾ ਅੱਡੋ ਅੱਡ ਫਰਕ ਹੁੰਦਾ, ਠੀਕ ਆ। 5-6 ਬਦਾਮਾਂ ਦੇ ਕਬੂਤਰ ਸਾਂਭ ਦਿਓ, ਬੈਠਾ ਰਹਿਣ ਦਿਓ, ਠੀਕ ਆ। ਲੋ ਦਾ ਹਿਸਾਬ ਲਾ ਲਓ ਵੀ ਬਈ ਆਪਣੀ ਬਾਜੀ ਹੈ ਜਿਹੜੀ ਵੀ 3 ਵਜੇ ਤੱਕ ਜਾਊਗੀ, ਤਾਂ ਕਬੂਤਰ ਨੂੰ ਬਈ ਜਦੋਂ ਆਪਾਂ 7 ਵਜੇ ਬਦਾਮ ਪਾ ਤੇ ਉਹਨੂੰ ਕੁਛ ਨਹੀਂ, ਉਹ ਤੋਂ ਬਾਅਦ ਘੰਟੇ ਬਾਅਦ ਉਹਨੂੰ ਪਾਣੀ ਧਰ ਦਿਓ। ਉਦੋਂ ਉਹ ਪਾਣੀ ਖਿੱਚ ਕੇ ਅਤੇ 11 11:30 ਵਜੇ ਉਹ ਕਬੂਤਰ ਖਾਲੀ ਹੋਊਗਾ, ਠੀਕ ਹੈ। ਅਤੇ 11 ਕੁ ਵਜੇ ਆਲੂਬੁਖਾਰਾ ਲਾ ਦਿਓ, ਠੀਕ ਆ। ਇਹ ਸਹੀ ਟਾਈਮ ਹੈ ਜਿਹੜੇ ਹਿਸਾਬ ਨਾਲ ਆਪਾਂ ਕਬੂਤਰ ਸਾਂਭੇ ਨੇ, ਠੀਕ ਆ, ਉਹ ਹਿਸਾਬ ਹੀ ਦੱਸਦਾ ਮੈਂ। 11 ਵਜੇ ਜਦੋਂ ਆਲੂਬੁਖਾਰਾ ਲਾਉਣਾ, ਇੱਕ ਆਲੂਬੁਖਾਰਾ ਲਾਉਣ ਦੀ ਇੱਕ ਹੋਰ ਤਰੀਕਾ ਸਹੀ, ਠੀਕ ਹੈ। ਚਲੋ ਆਪਣੇ ਤੋਂ ਵੀ ਗਲਤੀਆਂ ਬਥੇਰੀਆਂ ਹੁੰਦੀਆਂ ਹੁੰਦੀਆਂ। ਜਦੋਂ ਵੀ ਆਲੂਬੁਖਾਰਾ ਲਾਉਣਾ ਬਈ ਕਦੇ ਉਹਨੂੰ ਮਲਣਾ ਨਹੀਂ, ਬਸ ਉਹਨੂੰ ਆਲੂ ਬੁਖਾਰੇ ਨੂੰ ਭਿਉਂ ਭਿਉਂ ਕੇ ਰੱਖ ਦਿਓ, ਤੜਕੇ ਚੱਕੋ ਠੰਡਾ ਕਰਕੇ ਠਾਰ ਕੇ ਉਹਨੂੰ, ਠੀਕ ਆ। ਇੰਨਾ ਵੀ ਨਾ ਹੋਵੇ ਵੀ ਬਰਫ ਹੀ ਬਣਿਆ ਪਿਆ ਹੋਵੇ, ਉਹਨੂੰ ਠਾਰ ਕੇ, ਠੀਕ ਆ, ਕਬੂਤਰ ਨੂੰ 20 ml, ਜੇ ਤਾਂ ਲੋ ਹੈ ਨਾ, ਲੋ 'ਚ ਤਾਂ ਚੱਲ ਗਾੜਾ ਵੀ ਲੱਗ ਜਾਂਦਾ, ਬਸ ਉਂਗਲਾਂ ਦੀਣੀਆਂ ਚਾਹੀਦੀਆਂ ਕੱਚ ਦੇ ਗਲਾਸ ਵਿੱਚ ਦੀ ਆਪਣੀਆਂ, ਠੀਕ ਆ, ਇੰਨਾ ਕੁ ਚਾਹੀਦਾ। ਅਤੇ ਜੇ ਲੋ ਨਹੀਂ ਹੈਗੀ, ਕਹਿਰ ਦੂਸਰਾ ਦੱਸਣ ਵਾਲੀਆਂ ਨੇ, ਉਦੋਂ ਆਪਾਂ ਪਤਲਾ ਕਰਕੇ ਵੀ ਲਾ ਸਕਦੇ ਹਾਂ ਜਾਨਵਰ ਨੂੰ ਬਾਈ। ਇਹ ਐਨਰਜੀ ਬੂਸਟ ਹੁੰਦਾ ਬਾਈ, ਠੀਕ ਹੈ। ਇਹਨੂੰ ਜਲਾਬ ਵੀ ਸਮਝ ਲਓ, ਇਹਨੂੰ ਐਨਰਜੀ ਵੀ ਸਮਝ ਲਓ, ਠੀਕ ਹੈ। ਕਬੂਤਰ ਅੰਦਰੋਂ ਜਮਾਂ ਐ ਹਿਸਾਬ ਲਾ ਲਓ ਹਲਕਾ ਹੋ ਜਾਂਦਾ, ਅਤੇ ਜਿਵੇਂ ਆਪਾਂ ਕਹਿੰਦੇ ਤੰਦਰੁਸਤੀ ਆ ਜਾਂਦੀ ਆ ਆਪਣੇ 'ਚ ਵੀ, ਹੈ ਨਾ। ਜਿਵੇਂ ਆਪਾਂ ਕਹਿੰਦੇ ਨੇ ਰੈਵੀਟੈਲ ਦੇ ਕੈਪਸੂਲ ਲਓ ਬਈ, ਬੰਦਾ ਐਕਟਿਵ ਹੋ ਜਾਂਦਾ, ਤੰਦਰੁਸਤੀ ਆ ਜਾਂਦੀ, ਉਵੇਂ ਕਬੂਤਰ ਦੇ ਅੰਦਰ ਹੋ ਜਾਂਦੀ ਹੈ, ਠੀਕ ਹੈ। ਅਤੇ ਕਬੂਤਰ ਆਪਦੀ ਉਡਾਣ ਜੇ ਉਹ ਘਰੇ 12 ਵਜੇ ਤੱਕ ਉੱਡਦਾ ਨਾ, 11 ਵਜੇ ਤੱਕ ਬਈ, ਉਹ 3 4 ਤੱਕ 5 ਤੱਕ ਵੀ ਵਗ ਜਾਂਦੇ ਨੇ। ਸੋ ਇਹੀ ਹੈ, 11 ਵਜੇ ਲਾਓ, ਠੀਕ ਹੈ। ਅਤੇ ਜੇ ਦਿਨੇ ਪੱਧਰ ਜੇ ਮਤਲਬ ਦੂਸਰਾ ਵਾਲਾ ਕੰਮ ਹੈ, ਠੀਕ ਹੈ, ਫਿਰ ਤੁਸੀਂ 3 ਵਜੇ 2:30 ਵਜੇ ਪਤਲਾ ਕਰਕੇ ਆਲੂਬੁਖਾਰਾ ਲਾ ਸਕਦੇ ਹੋ, ਕਿਉਂ ਗੇਮ ਹੈ ਜਿਹੜੀ ਆਪਣੀ ਲੰਬੀ ਜਾਂਦੀ ਹੈ, ਠੀਕ ਹੈ। ਤੁਹਾਨੂੰ ਵੀ ਪਤਾ ਵੀ ਬਈ ਕਹਿਰ ਦੂਸਰਿਆਂ ਦਾ ਕੀ ਹੈ ਅਤੇ ਕਹਿਰ ਦਾ ਕੀ ਹੈ, ਠੀਕ ਹੈ। ਸੋ ਇਹ ਗੱਲਾਂ ਬਾਤਾਂ ਹੁੰਦੀਆਂ ਬਈ, ਕੋਈ ਬਾਹਲੀ ਵੱਡੀ ਗੇਮ ਨਹੀਂ, ਬਸ ਸਮਝਣ ਦੇ ਸਿਰ 'ਤੇ ਆ। ਠੋਕਰਾਂ ਖਾ ਖਾ ਕੇ ਬੰਦਾ ਅੱਗੇ ਵੱਧਦਾ ਹੁੰਦਾ। ਕੋਈ ਗੱਲ ਨਹੀਂ ਬਈ, ਇੱਕ ਹਾਰ ਜਾਓਗੇ, ਦੋ ਹਾਰ ਜਾਓਗੇ, ਪਰ ਆਪਦੇ ਪ੍ਰੈਕਟੀਕਲ ਕਰੋ। ਮੈਂ ਤਾਂ ਇਹ ਗੱਲ ਕਹਿਣਾ ਭਰਾ ਬਣ ਕੇ, ਪ੍ਰੈਕਟੀਕਲ ਕਰਕੇ ਆਪਦੇ, ਠੀਕ ਆ, ਫੇਰ ਅੱਗੇ ਵਧੋ ਬਈ। ਮੈਂ ਬਹੁਤ ਦਿਮਾਗ ਲਾਉਣਾ ਇਹ ਚੀਜ਼ 'ਤੇ, ਠੀਕ ਆ। ਸਵੇਰ ਤੋਂ ਸ਼ਾਮ ਤੱਕ ਇਹਨਾਂ 'ਤੇ ਹੀ ਹੁੰਦਾ ਬਈ। ਮੈਂ ਆਪਦਾ ਕੰਮ ਵੀ ਛੱਡ ਰੱਖਿਆ ਸਿਰਫ ਇਹਨਾਂ ਕਰਕੇ, ਕਿਉਂ ਆਪਾਂ ਨੂੰ ਸ਼ੌਂਕ ਵੀ ਹੈ, ਠੀਕ ਹੈ। ਅਤੇ ਐਤਕੀ ਵਾਹਿਗੁਰੂ ਦੀ ਕਿਰਪਾ ਨਾਲ ਵਧੀਆ ਸਾਂਭੀ ਜਾਂਦੇ ਆ ਬੱਚੇ, ਹੈ ਨਾ। ਪੱਟ ਵੀ ਰੱਖੇ ਨੇ, ਕੁਛ ਕੂੰ ਵੀ ਨੇ, ਠੀਕ ਆ। ਅਤੇ ਵਾਹਿਗੁਰੂ ਦਾ ਮਿਹਰ ਰਹੀ ਐਤਕੀ ਤਾਂ ਝੱਟ ਜ਼ਰੂਰ ਦਿਖਾਵਾਂਗੇ। ਸੋ ਏਡੀ ਕੀ ਗੇਮ ਆ ਬਈ ਆਲੂ ਬੁਖਾਰੇ ਦੀ, ਕੋਈ ਬਾਹਲਾ ਵੱਡਾ ਮੈਟਰ ਨਹੀਂ ਹੁੰਦਾ। ਸੋ ਭਰਾ ਬਣ ਕੇ ਖੁਰਾਕ ਖਰੂਕ ਤੋਂ ਬਾਅਦ ਉਹੋ ਜਿਹੇ ਹਿਸਾਬ ਨਾਲ ਦੇਖ ਲਿਆ ਕਰੋ ਵੀ 3 'ਤੇ ਬਾਜੀ ਜਾਂਦੀ ਹੈ, 4 'ਤੇ ਜਾਂਦੀ ਹੈ, ਫਿਰ 11 11:30 ਵਜੇ ਦੇ ਵਿੱਚ ਵਿੱਚ ਲਾ ਦਿਓ, ਹੈ ਨਾ, ਥੋੜ੍ਹਾ ਜਿਹਾ ਗਾੜਾ ਹੋਊਗਾ, ਠੀਕ ਹੈ। ਉਂਗਲਾਂ ਦਿਖਣੀਆਂ ਚਾਹੀਦੀਆਂ, ਪਰ 20 ml ਦੇ ਕੇ ਉਹਨੂੰ ਬਿਠਾ ਦਿਓ, ਫਿਰ ਬਾਹਲਾ ਛੇੜਛਾੜ ਨਹੀਂ ਕਰਨੀ। ਇੱਕ ਗੱਲ ਹੋਰ, ਜਿਹੜਾ ਕਬੂਤਰ ਤੁਹਾਨੂੰ ਆਪ ਹੀ ਪਤਾ ਲੱਗ ਜੂ, ਕਬੂਤਰ ਜਦੋਂ ਬਈ ਰਾਤ ਨੂੰ ਤੁਸੀਂ ਸਾਂਭਣਾ, ਜੇ ਤਾਂ ਉਹਨੂੰ ਆਪਦਾ ਬਣਿਆ ਪਾਣੀ ਦੇਣਾ, ਠੀਕ ਹੈ, ਤਾਂ ਦੇ ਸਕਦੇ ਹੋ। ਇੱਕ ਜਦੋਂ ਰਾਤ ਨੂੰ ਤੁਸੀਂ ਅਗਲੇ ਦਿਨ ਬਾਜੀ ਆ, ਉਦੋਂ ਪਹਿਲਾਂ ਵਾਲੀ ਰਾਤ ਨੂੰ ਜਦੋਂ ਕਬੂਤਰ ਨੂੰ ਪਾਣੀ ਦੇਣ ਲੱਗ ਜਾਂਦੇ ਹੋ ਬਈ, ਜੇ ਕਬੂਤਰ ਪਾਣੀ ਰੋਕਦਾ, ਠੀਕ ਆ, ਵੱਧ ਟਾਈਮ ਲੈਂਦਾ, ਤਾਂ ਮਤਲਬ ਤੁਹਾਡਾ ਕਬੂਤਰ ਸੈੱਟ ਆ, ਉੱਡੂਗਾ। ਜੇ ਉਹ ਕਬੂਤਰ ਪਾਣੀ ਰੋਕਦਾ ਹੀ ਨਹੀਂ, ਠੀਕ ਆ, ਤੁਰਿਆ ਹੀ ਜਾਂਦਾ, ਵਗੀ ਜਾਂਦਾ, ਫਿਰ ਸਮਝ ਲਓ ਵੀ ਬਈ ਗੜਬੜ ਆ ਜਾਨਵਰ 'ਚ, ਠੀਕ ਆ। ਇਹੀ ਗੱਲ ਹੁੰਦੀਆਂ ਨੇ, ਬਿੱਠਾਂ ਦੇਖਣੀਆਂ ਹੁੰਦੀਆਂ ਨੇ ਬਈ, ਉਹ ਵੀ ਸਾਰਾ ਅਗਲੀ ਵੀਡੀਓ 'ਚ ਦੱਸਾਂਗੇ। ਸੋ ਐਡੀ ਕੀ ਗੱਲਬਾਤ ਹੁੰਦੀ ਆ, ਬਾਹਲੀ ਵੱਡੀ ਨਹੀਂ ਹੁੰਦੀ। ਅਤੇ ਇੱਕ ਆਪਣਾ ਪਾਣੀ ਆ, ਉਹ ਵੀ ਦੁਬਾਰਾ ਪਾਵਾਂਗੇ। ਆਪਣੇ ਪਾਣੀ ਦਾ ਇੱਕ ਫਰਕ ਆ ਬਈ ਦੂਜਿਆਂ ਪਾਣੀਆਂ ਨਾਲੋਂ, ਜਦੋਂ ਤੁਸੀਂ ਬਣਾਓਗੇ, ਜੇ ਤਾਂ ਸਹੀ ਬਣ ਗਿਆ ਤੁਹਾਡੇ ਤੋਂ ਠੀਕ ਹੈ, ਜੇ ਨਾ ਬਣਿਆ ਤਾਂ ਆਪਣੇ ਨਾਲ ਬਈ ਇੰਸਟਾਗ੍ਰਾਮ 'ਤੇ ਕੰਟੈਕਟ ਕਰ ਸਕਦੇ ਹੋ, ਆਪਾਂ ਵੀ ਬਣਾ ਕੇ ਦੇ ਦਾਂਗੇ ਉਹ ਹਿਸਾਬ ਨਾਲ, ਠੀਕ ਹੈ। ਜੇ ਕਿਸੇ ਭਰਾ ਨੂੰ ਚਾਹੀਦਾ ਹੋਵੇ ਆਪਾਂ ਬਣਾਵਾਂਗੇ, ਆਪਾਂ ਬਣਾ ਕੇ ਵੀ ਦੇ ਦਾਂਗੇ। ਗੁੜ ਵਾਲੀ ਅੱਗੇ ਵੀਡੀਓ ਵੀ ਆਊਗੀ, ਸਾਰਾ ਕੁਛ ਹੀ ਆਊਗਾ, ਹੈ ਨਾ। ਵਾਹਿਗੁਰੂ ਸੁੱਖ ਰੱਖੇ, ਬਸ ਜਾਨਵਰ ਤੰਦਰੁਸਤ ਰਹਿਣ, ਠੀਕ ਹੈ। ਐਤਕੀ ਝੱਟ ਆਪਾਂ ਦੇਖ ਲਾਂਗੇ, ਠੀਕ ਹੈ। ਕਿਉਂ ਕਰਮਾਂ ਤੋਂ ਵੀਰੇ, ਵਾਹਿਗੁਰੂ ਦੀ ਮਿਹਰ ਤੋਂ ਬਿਨਾਂ ਕੱਖ ਨਹੀਂ ਹੈਗਾ। ਇਕੱਲੀ ਮਿਹਨਤ ਵੀ ਨਹੀਂ, ਉਹੀ ਗੱਲ, ਜੇ ਰੱਬ ਦਾ ਹੱਥ ਸਿੱਧਾ ਹੋਇਆ। ਬਾਕੀ ਜਦੋਂ ਸੱਚਾ ਸੁੱਚਾ ਬੰਦਾ ਹੁੰਦਾ ਬਈ ਜਿਹੜਾ, ਉਹਦੀ ਰੱਬ ਬਾਂਹ ਫੜਦਾ ਹੀ ਹੈ। ਜਿਹੜਾ ਚੂਰ ਚਲਾਕੀਆਂ ਕਰਦਾ ਬਈ, ਠੀਕ ਹੈ, ਦੂਜੇ ਦਾ ਹੀ ਮਾੜਾ ਸੋਚੀ ਜਾਂਦਾ ਵੀ ਹਾਂ ਮੈਂ ਅੱਗੇ ਵੱਧ ਜਾਂ, ਇਹ ਨਾ ਵਧੇ, ਬਈ ਉਹ ਬੰਦਾ ਉੱਥੇ ਤੱਕ ਹੀ ਰਹਿ ਜਾਂਦਾ। ਸੋ ਵਾਹਿਗੁਰੂ ਤੋਂ ਡਰ ਕੇ ਕਹਿੰਦੇ ਆ, ਆਪਾਂ ਸਿੱਧੇ ਸਾਦੇ ਬੰਦੇ ਆ ਬਈ, ਆਪਾਂ ਨੂੰ ਕੋਈ ਚੱਕਰ ਨਹੀਂ ਹੈਗਾ। ਨਾ ਆਪਾਂ ਨੂੰ ਪਾਣੀ ਦਾ ਵੀ ਮੇਰਾ ਪਾਣੀ ਕਿਉਂ ਜਾਂਦਾ, ਠੀਕ ਆ, ਨਾ ਆਪਾਂ ਕੋਈ ਇਹ ਆ ਵੀ ਬਾਹਲਾ ਵੱਡਾ ਕੋਈ ਜੁਗਾੜਮੈਂਟ ਕਰਨਾ, ਹੈ ਨਾ। ਇਹੀ ਪਾਣੀ ਹੁੰਦਾ, ਇੰਨੀਆਂ ਕੁ ਚੀਜ਼ਾਂ ਹੁੰਦੀਆਂ।
ਪਾਣੀ ਜਿਹੜਾ ਆਪਾਂ ਬਣਾਉਂਦੇ ਆ ਨਾ ਬਈ, ਜਦੋਂ ਉਹਨੂੰ ਭਿਉਂਦੇ ਆ ਤਾਂ ਉਹ ਇੱਕ ਥਾਂ 'ਤੇ ਜਾਲ ਬਣ ਜਾਂਦਾ, ਜਿਵੇਂ ਝਕਰੀ ਬਰੋਲਾ ਨਹੀਂ ਆਉਂਦਾ ਹੁੰਦਾ। ਆਪਣਾ ਪਾਣੀ ਨੂੰ ਜਦੋਂ ਵੀ ਹਿਲਾ ਕੇ ਦੇਖੋਗੇ ਤਾਂ ਉਹ ਵਿਚਾਲੇ ਝਕਰੀ ਬਣੀ ਪਈ ਹੋਊਗੀ, ਇਹ ਨਹੀਂ ਹੈਗਾ ਵੀ ਖਿੱਲਰ ਜੂਗਾ, ਹੈ ਨਾ, ਖਿੱਲਰਦਾ ਨਹੀਂ। ਆਪਣਾ ਪਾਣੀ ਇੱਕ ਗੂੰਦ ਵਾਂਗੂ ਬਣ ਜਾਂਦਾ ਵਿੱਚੋਂ ਬਈ, ਜਿਹੜਾ ਸਮਾਨ ਵਿੱਚ ਆਪਾਂ ਪਾਇਆ ਹੁੰਦਾ ਇੱਕ ਚੁੰਡੀ, ਹੈ ਨਾ, ਉਹ ਆਪਦਾ ਜਿਹੜਾ ਰਸ ਹੁੰਦਾ ਉਹ ਬਾਹਰ ਛੱਡ ਕੇ ਉਦੋਂ ਬਾਅਦ ਇੱਕ ਜਾਲਾ ਜਿਹਾ ਬਣ ਜਾਂਦਾ। ਉਹ ਸਮਝ ਲਓ ਵੀ ਆਪਣਾ ਪਾਣੀ ਸਹੀ ਹੈ। ਜੇ ਆਪਣਾ ਪਾਣੀ ਖਿੰਡਦਾ ਮਤਲਬ ਸਹੀ ਨਹੀਂ ਬਣਿਆ, ਠੀਕ ਆ। ਬਣਾਉਣ ਦਾ ਤਰੀਕਾ ਵੀ ਸਾਰਾ ਦੱਸਾਂਗੇ, ਬਸ ਬਣੇ ਰਹੋ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਮੇਰੇ ਭਰਾਵਾਂ ਨੇ, ਠੀਕ ਹੈ। ਹੱਥ ਜੋੜ ਕੇ ਬੇਨਤੀ ਹੈ ਜਿਹੜੇ ਮੈਨੂੰ ਪਿਆਰ ਕਰਦੇ ਆ, ਠੀਕ ਆ। ਬਾਕੀ ਅੱਗੇ ਦੀ ਅੱਗੇ ਹੁਣ ਵੀਡੀਓ ਤੇ ਵੀਡੀਓ ਆਈ ਜਾਣਗੀਆਂ ਤੇ ਬਸ ਇਹ ਹੁਣ ਤੁਹਾਡੇ ਸਿਰ 'ਤੇ ਆ, ਹੈ ਨਾ। ਸੋ ਲਵ you ਆ ਸਾਰੇ ਭਰਾਵਾਂ ਨੂੰ।